ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਦੇਖੋ, ਮੈਂ ਜ਼ਿਆਦਾਤਰ ਤੇ ਵੀਡੀਓ ਪੈਸਿਆਂ ਤੇ ਪਾਉਣੀ ਆ। ਅੱਜ ਵੀ ਮੇਰੀ ਵੀਡੀਓ ਪੈਸਿਆਂ ਤੋਂ ਹੀ ਆ। ਦੇਖੋ, ਪਤਾ ਨਹੀਂ ਕਿਹੜੀ ਵੀਡੀਓ ਕਿਹੜੇ ਇਨਸਾਨ ਤੇ ਕੰਮ ਕਰ ਜਾਵੇ, ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਵੇ, ਹੈ ਕਿ ਨਹੀਂ? ਹੁਣ ਦੇਖੋ, ਆਪਾਂ ਲੋਟਰੀ ਲਾਉਂਦੇ ਆ, 500 ਦੇ ਕੋਈ ਦੋ ਟਿਕਟ ਖਰੀਦਦਾ, ਕੋਈ ਚਾਰ ਖਰੀਦਦਾ 2000 ਦੇ, ਕੋਈ 1000 ਦੇ ਦੋ ਖਰੀਦਦਾ, ਕੋਈ 2000 ਦੇ ਚਾਰ ਖਰੀਦਦਾ, ਹੈ ਕਿ ਨਹੀਂ? ਕੋਈ 500 ਦੀ ਇੱਕ ਟਿਕਟ ਖਰੀਦਦਾ। ਕਿੰਨੇ ਪਬਲਿਕ, ਕਿੰਨੀ ਦੁਨੀਆ ਉਹ ਟਿਕਟ ਉੱਤੇ ਭੱਜ ਭੱਜ ਜਾਂਦੇ ਨੇ, ਟਿਕਟ ਖਰੀਦਣ ਤੇ ਖਰੀਦਦੇ ਨੇ। ਹਰ ਇੱਕ ਦੀ ਉਮੀਦ ਕੀ ਹੁੰਦੀ ਆ ਜੀ, ਮੈਨੂੰ 10 ਕਰੋੜ ਨਿਕਲ ਆਵੇ, ਮੇਰਾ 10 ਕਰੋੜ ਨਿਕਲਿਆ, ਮੈਂ ਐਂ ਕਰੂੰ, ਮੈਂ ਜੇ ਕਰੂੰ, ਹੈ ਕਿ ਨਹੀਂ? ਹਰ ਇੱਕ ਦੀ ਤਮੰਨਾ ਹੁੰਦੀ ਆ, ਹਰ ਇੱਕ ਦੀ ਆਸ ਹੁੰਦੀ ਆ, ਮੈਂ ਇੰਨਾ ਦਾਨ ਵੀ ਕਰੂੰਗਾ ਜੇ ਮੈਨੂੰ ਨਿਕਲੂਗੀ, ਤੇ ਮੈਂ ਇੰਨਾ ਆਹ ਕੰਮ ਵੀ ਕਰੂੰਗਾ। ਪਰ ਦੇਖੋ, ਸਾਰਿਆਂ ਨੂੰ ਤਾਂ ਨਹੀਂ ਨਿਕਲਦੀ ਨਾ। ਨਾਲੇ ਪੈਸੇ ਲੱਗਦੇ ਨੇ ਤੇ ਨਾਲੇ ਲੋਟਰੀ ਸਾਰਿਆਂ ਨੂੰ ਨਹੀਂ ਨਿਕਲਦੀ। ਤੁਸੀਂ ਚੱਲ, ਮੈਂ ਬਾਹਲਾ ਮੋਟੇ ਜਿਹੇ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸਦੀ ਹਾਂ, ਜੇ ਮੇਰੀ ਇੱਕ ਵੀਡੀਓ ਨਾਲ ਤੁਹਾਡੇ ਘਰ ਬੈਠੇ ਨੇ ਇੱਕ ਬੰਦੇ ਦੇ ਵੀ ਕੰਮ ਬਣਦੇ ਨੇ, ਤਾਂ ਅੱਜ ਕੱਲ੍ਹ ਦੇ ਕਲਯੁੱਗ ਦੇ ਦੌਰ ਦੇ ਵਿੱਚ ਬਹੁਤ ਵੱਡੀ ਗੱਲ ਆ। ਨਾ ਹੀ ਤੁਸੀਂ ਮੇਰੇ ਕੋਲੇ ਆਉਣਾ ਤੇ ਨਾ ਹੀ ਮੈਂ ਤੁਹਾਡੇ ਕੋਲੇ ਆਉਣਾ, ਨਾ ਹੀ ਕੋਈ ਤੁਹਾਡਾ ਪੈਸਾ ਲੱਗਦਾ। ਦੇਖੋ, ਹੁਣ ਤਾਂ ਤੁਸੀਂ ਵੈਸੇ ਵੀ ਦੇਖਦੇ ਹੋ, ਹੈਂ, ਜੇ 5-7 ਮਿੰਟ ਮੇਰੀ ਇਹ ਵੀਡੀਓ ਦੇਖਣ ਤੇ ਲਾ ਦਿੰਦੇ ਹੋ, ਜੇ ਤੁਹਾਡਾ ਫਾਇਦਾ ਹੁੰਦਾ ਤਾਂ ਕਿੱਡੀ ਵੱਡੀ ਗੱਲ ਹੈ ਕਿ ਨਹੀਂ? ਜਾਣੀ ਚੱਲ ਇਹ ਤਾਂ ਇੱਕ ਮਿਸਾਲ ਦੇ ਤੌਰ ਤੇ ਕਹਿ, ਇੱਕ ਬੰਦੇ ਦਾ ਕੰਮ ਬਣਦੇ ਬਹੁਤ ਦੇ ਨੇ, ਜਿਹੜੇ ਸਰਧਾ ਭਾਵਨਾ ਨਾਲ ਕਰਦੇ ਨੇ, ਬਣ ਰਹੇ ਨੇ। ਇਹ ਤਾਂ ਇੱਕ ਸਿਰਫ ਮੈਂ ਮਿਸਾਲ ਦਿੱਤੀ ਆ ਵੀ ਇੰਨੇ ਪੈਸੇ ਵੀ ਲਾਉਂਦੇ ਆ, ਲੋਟਰੀ ਸਾਰਿਆਂ ਨੂੰ ਤਾਂ ਨਹੀਂ ਨਿਕਲਦੀ। ਜਿਹੜੀ ਮੇਰੇ ਵਾਲੀ ਲੋਟਰੀ ਤਾਂ ਡੇਲੀ ਦੀ ਆ, ਪਤਾ ਨਹੀਂ ਕਿਹਦੀ ਕਿਹਦੀ ਕਿਸਮਤ ਚਮਕਦੀ ਆ, ਹੈ ਕਿ ਨਹੀਂ? ਸਰਧਾ ਭਾਵਨਾ ਨਾਲ ਕਰੋਗੇ, ਮਾਲਕ ਸਾਥ ਦਊਗਾ। ਪਰ ਕੋਈ ਇਹੋ ਜਿਹੀ ਚੀਜ਼ ਕੋਈ ਨਹੀਂ ਦੁਨੀਆ ਤੇ ਜਿਹੜੀ ਤੁਹਾਡੇ ਘਰੇ ਚੱਕ ਕੇ ਪੈਸੇ ਸੁੱਟਦਾ। ਰਾਤ ਇੱਕ ਮੇਰੇ ਕੋਲੇ ਮੁੰਡੇ ਦਾ ਮੈਸੇਜ ਆਇਆ ਸੀ, ਕਹਿੰਦਾ, ਆਂਟੀ ਵੀ ਮੈਂ ਮਿਸਤਰੀ ਪਣੇ ਦਾ ਵੀ ਕੰਮ ਕਰਦਾ, ਮੈਂ ਆਹ ਵੀ ਕਰਦਾ, ਮੈਂ ਆਹ ਵੀ ਕਰਦਾ, ਮੈਂ ਗਰੀਬ ਬਹੁਤ ਹਾਂ, ਮੇਰੇ ਕੋਲੇ ਪੈਸਾ ਟਿਕਦਾ ਨਹੀਂ। ਕਹਿੰਦਾ, ਮੈਂ ਦੋ ਵਾਰੀ ਇਹ ਕੀਤਾ, ਐਮਰਜੈਂਸੀ ਵਾਲਾ ਨੰਬਰ ਲਿਖਿਆ ਤੇ ਮੇਰੇ ਕੋਲੇ ਕਹਿੰਦਾ ਦੋ ਤਿੰਨ ਵਾਰੀ ਪੈਸੇ ਆਏ। ਮੈਂ ਕਿਹਾ ਠੀਕ ਆ। ਕਹਿੰਦਾ ਟਿਕਦਾ ਨਹੀਂ। ਮੈਂ ਕਿਹਾ ਭਰਾਵਾ, ਇੱਕ ਤੈਨੂੰ ਮੈਂ ਗੱਲ ਸਮਝਾਉਣੀ ਆ, ਜਿਹੜਾ ਐਮਰਜੈਂਸੀ ਵਾਲਾ ਨੰਬਰ ਆ, ਇਹ ਤੈਨੂੰ ਸਿਰਫ ਐਮਰਜੈਂਸੀ ਦੇ ਵਿੱਚ ਪੈਸੇ ਮਿਲਣਗੇ। ਤੂੰ ਉਹ ਵੀ ਟੋਟਕੇ ਕਰ ਜਿਨ੍ਹਾਂ ਦੇ ਨਾਲ ਤੇਰੇ ਕੋਲੇ ਧਨ ਟਿਕੇ, ਤੇਰੀ ਇਨਕਮ ਵਧੇ ਤੇ ਤੈਨੂੰ ਕਰਜ਼ੇ ਤੋਂ ਮੁਕਤ ਕਰੇ। ਇਹ ਤਾਂ ਸਿਰਫ ਇੱਕ ਛੱਲ ਆ, ਪੈਸਾ ਆਇਆ ਤੇ ਤੈਨੂੰ ਤਾਂ ਮਜਬੂਰੀ ਨੂੰ ਪੈਸਾ ਲਿਆ ਨਾ ਐਮਰਜੈਂਸੀ ਵਿੱਚ, ਹੁਣ ਤੇਰਾ ਐਮਰਜੈਂਸੀ ਵਿੱਚ ਹੀ ਲੱਗੂਗਾ, ਹੈਂ। ਪਰ ਇੱਥੇ ਚਲਾਕੀ ਕਿਸੇ ਦੀ ਨਹੀਂ ਚੱਲਦੀ।
ਚਲਾਕੀ ਨਾਲ ਪੈਸਾ ਨਹੀਂ ਆਉਂਦਾ ਹੈਗਾ। ਹਾਂਜੀ, ਤੁਹਾਨੂੰ ਦੱਸਣ ਲੱਗੀ ਹਾਂ, ਬਹੁਤ ਹੀ ਸੌਖਾ ਜਿਹਾ ਤਰੀਕਾ ਵਾ, ਕੋਈ ਜ਼ਿਆਦਾ ਪੈਸੇ ਨਹੀਂ ਤੁਹਾਡੇ ਲੱਗਣੇ, ਕੁਛ ਨਹੀਂ ਤੁਸੀਂ ਕਰਨਾ ਹੈਗਾ। ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਨੇ, ਜੇ ਕਰੋਗੇ ਸੁੱਖ ਪਾਵੋਗੇ, ਹੈ ਕਿ ਨਹੀਂ? ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ ਹੁੰਦਾ। ਤੁਸੀਂ ਇੱਕ ਨਾਰੀਅਲ ਦਾ ਗੁੱਟ ਲੈਣਾ, ਉਹਨੂੰ ਬਰੀਕ ਕੱਦੂਕਸ ਕਰ ਲੈਣਾ। ਇੱਕ ਮੋਟੇ ਵਾਲਾ ਹੁੰਦਾ, ਇੱਕ ਬਰੀਕ ਵਾਲਾ ਹੁੰਦਾ। ਨਹੀਂ, ਅੱਜ ਕੱਲ੍ਹ ਵੈਸੇ ਵੀ ਆਪਣਾ ਨਾਰੀਅਲ ਦਾ ਬਰਾਦਾ ਮਿਲ ਜਾਂਦਾ, ਪਰ ਉਹ ਥੋੜ੍ਹਾ ਜਿਹਾ ਜਿਹੜਾ ਉਹਦਾ ਹੁੰਦਾ ਤੇਲ ਹੁੰਦਾ ਜਿਹੜਾ, ਉਹ ਖਤਮ ਹੁੰਦਾ ਕਿ ਪਤਾ ਨਹੀਂ ਉਹ ਕਿਵੇਂ ਸੁੱਕਿਆ ਜਿਹਾ ਹੁੰਦਾ, ਉਹਨੂੰ ਕੀੜੀਆਂ ਘੱਟ ਖਾਂਦੀਆਂ ਨੇ। ਜੇ ਤੁਸੀਂ ਆਪਣੇ ਹੱਥੀਂ ਤਿਆਰ ਕਰੋਗੇ ਤਾਂ ਇਸ ਨੂੰ ਕੀੜੀਆਂ ਜ਼ਿਆਦਾ ਖਾਣਗੀਆਂ। ਤੁਸੀਂ ਇੱਕ ਗੁੱਟ ਲੈ ਲਓ, ਲੈ ਕੇ ਉਹਨੂੰ ਕੱਦੂਕਸ ਕਰ ਲਓ, ਉਹਦੇ ਵਿੱਚ ਚੀਨੀ ਰਲਾ ਲਓ, ਉਹਦੇ ਵਿੱਚ ਸ਼ੁੱਧ ਦੇਸੀ ਘੀ ਰਲਾ ਲਓ। ਆਪਦਾ ਘਰ ਦਾ ਹੋਣਾ ਚਾਹੀਦਾ। ਬਾਜ਼ਾਰੂ ਆਪਾਂ ਨੂੰ ਕਹਿ ਦਿੰਦੇ ਨੇ ਗਊ ਦਾ ਘਿਓ ਆ, ਪਤਾ ਨਹੀਂ ਉਹਦੇ ਵਿੱਚ ਕੀ ਮਿਲਾਵਟ ਹੁੰਦੀ ਹੈ ਕੀ ਨਹੀਂ। ਘਿਓ ਘੂ ਬਾਜ਼ਾਰਾਂ ਤੋਂ ਲਿਆਂਦਾ ਹੋਇਆ। ਜਦੋਂ ਤੁਸੀਂ ਕੋਈ ਵੀ ਇਹ ਮਤਲਬ ਇਹੋ ਜਿਹੇ ਕੰਮ ਲਈ ਘਿਓ ਵਰਤਣਾ ਤਾਂ ਚਾਹੇ ਥੋੜ੍ਹਾ ਜਿਹਾ ਮਲਾਈ ਦਾ ਕੱਢ ਲਿਆ ਕਰੋ, ਕੁਛ ਵੀ ਕਰ ਲਿਆ ਕਰੋ, ਆਪਦਾ ਦੇਸੀ ਸ਼ੁੱਧ ਘਿਓ ਘਰ ਦਾ ਹੀ ਚਾਹੀਦਾ। ਹੁਣ ਤੁਸੀਂ ਇਹਨੂੰ ਇੱਕ ਡੱਬੇ ਦੇ ਵਿੱਚ ਮਿਕਸ ਕਰਕੇ ਪਾ ਲਓ। ਪਾ ਕੇ ਇਹਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਜਿੱਥੇ ਵੀ ਤੁਹਾਨੂੰ ਕਿਤੇ ਕੀੜੀਆਂ ਦੀਂਹਦੀਆਂ ਨੇ, ਕੀੜੀਆਂ ਦੇ ਭੌਣ 'ਤੇ ਪਾਉਣਾ ਸ਼ੁਰੂ ਕਰ ਦਿਓ। ਜਿਹੜਾ ਤੁਹਾਡਾ ਕਰਜ਼ਾ, ਤਰੀਕ ਲਿਖ ਲਿਓ, ਮੈਂ ਇਹ ਵੀ ਕਹਿੰਦੀ ਹੁੰਦੀ ਹਾਂ ਵੀ ਤਰੀਕ ਲਿਖ ਲਿਓ। ਜਿਵੇਂ ਸਾਲ ਵਾਲਾ ਮੈਂ ਦੀਵਾ ਕਿਹਾ ਵੀ ਭਾਈ ਤਰੀਕ ਲਿਖ ਲਿਓ, ਇੱਕ ਸਾਲ ਬਾਅਦ ਦੇਖਿਓ ਤੁਹਾਡੀ ਕਿੰਨੀ ਕੁ ਇਨਕਮ ਦਾ ਫਰਕ ਪਊ, ਕੀ ਵਧੂ ਕੀ ਘਟੂ। ਫੇਰ ਹੀ ਪਤਾ ਲੱਗਦਾ ਨਾ। ਇਹੋ ਜਿਹੀ ਕੋਈ ਚੀਜ਼ ਨਹੀਂ ਵੀ ਜਿਹੜਾ ਤੁਸੀਂ ਟੋਟਕਾ ਕੀਤਾ ਤੇ ਤੁਹਾਡੇ ਕੋਲੇ ਪੈਸਾ ਆ ਗਿਆ। ਉਹ ਐਮਰਜੈਂਸੀ ਵਾਲੇ ਹੈਗੇ ਨੇ, ਉਹ ਹੋਰ ਗੱਲ ਆ, ਉਹ ਤਾਂ ਨੰਬਰ ਨੇ, ਐਮਰਜੈਂਸੀ 'ਚ ਕੀਤਾ ਤੇ ਨੰਬਰਾਂ ਦੇ ਨਾਲ ਸਾਡੇ ਕੋਲੇ ਪੈਸੇ ਆ ਗਏ, ਹੈ ਕਿ ਨਹੀਂ? ਤੇ ਜਿਹੜੀ ਇਹ ਚੀਜ਼ ਆ, ਇਹ ਰੈਗੂਲਰ ਕਰੋਗੇ ਤਾਂ ਪੀੜ੍ਹੀ ਦਰ ਪੀੜ੍ਹੀ ਪੁਸ਼ਤਾਂ ਤੱਕ ਪੈਸਾ ਚੱਲਦਾ ਰਹੂਗਾ। ਛੋਟੇ ਛੋਟੇ ਕੰਮ ਨੇ। ਹਾਂਜੀ, ਕਈ ਵਾਰੀ ਮੇਰੀਆਂ ਭੈਣਾਂ ਨਵੀਆਂ ਜੁੜੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਨਵੇਂ ਸਾਲ ਵਾਲਾ ਦੀਵਾ ਲਵਾਇਆ ਸੀ ਮੈਂ, ਨਹੀਂ ਪਤਾ ਹੁੰਦਾ। ਮੈਂ ਨਵਿਆਂ ਨੂੰ ਦੱਸਦੀ ਹਾਂ, ਜਿਹੜੇ ਨਵੇਂ ਜੁੜੇ ਨੇ, ਅੱਜ ਤੋਂ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ, ਕੱਲ੍ਹ ਤੋਂ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ। ਇਹ ਜਿਹੜਾ ਦੀਵਾ, ਇਹਦੇ ਵਿੱਚ ਨਾ ਘਿਓ ਪਾਉਣਾ ਤੇ ਨਾ ਹੀ ਕੋਈ ਤੁਸੀਂ ਇਹਦੇ ਵਿੱਚ ਜੋਤ ਪਾਉਣੀ ਆ। ਤੁਸੀਂ ਕੀ ਕਰਨਾ, ਇੱਕ ਤੇਜ਼ ਪੱਤਰ ਲੈਣਾ, ਉਹਨੂੰ ਤੋੜ ਲਓ, ਬਰੀਕ ਬਰੀਕ ਕਰ ਲਓ ਤੇ ਉਹਦੇ ਉੱਪਰ ਦੋ ਲੌਂਗ, ਦੋ ਇਲਾਇਚੀਆਂ ਰੱਖ ਲਓ ਤੇ ਦੋ ਚੁਟਕੀਆਂ ਪੀਲੀ ਸਰ੍ਹੋਂ ਦੀਆਂ ਤੇ ਦੋ ਚਾਰ ਆਲੇ ਦੁਆਲੇ ਉਹਦੇ ਕਪੂਰ ਦੇ ਛੋਟੇ ਛੋਟੇ ਟੁਕੜੇ ਰੱਖ ਦਿਓ।
ਤੇ ਇਹਨਾਂ ਨੂੰ ਸਵੇਰੇ ਉੱਠਣ ਸਾਰ ਇਹਨਾਂ ਨੂੰ ਜਗਾ ਦਿਓ, ਆਪਦੀ ਵਿਸ਼ ਮੰਗੋ ਤੇ ਇਹਨੂੰ ਜਗਾ ਦਿਓ। ਦੇਖੋ, ਜਗਾਉਣਾ ਕਿੱਥੇ? ਜਾਂ ਤਾਂ ਤੁਹਾਡਾ ਜਿਹੜਾ ਘਰ ਦਾ ਸੈਂਟਰ ਆ, ਸੈਂਟਰ ਦੇਖੋ ਅੱਜ ਕੱਲ੍ਹ ਕਿਸੇ ਦਾ ਵੇਲੀ ਨਹੀਂ ਹੁੰਦਾ ਘਰ ਦਾ, ਕੋਈ ਨਾ ਕੋਈ ਚੀਜ਼ ਸਾਡੇ ਉੱਥੇ ਪਈ ਹੁੰਦੀ ਹੈ, ਚਾਹੇ ਕੋਈ ਚੀਜ਼ ਪਈ ਹੋਵੇ। ਨਾ ਹੀ ਆਪਾਂ ਘਰ ਦੇ ਸੈਂਟਰ ਦੇ ਵਿੱਚ, ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਨਾ ਹੀ ਜਗਾ ਸਕਦੇ ਹਾਂ। ਸਭ ਤੋਂ ਵਧੀਆ ਸਾਡੀ ਰਸੋਈ, ਰਸੋਈ ਹੈ ਸਾਡਾ ਸਾਰੇ ਪਰਿਵਾਰ ਦਾ ਪੇਟ, ਸਾਡੇ ਘਰ ਦਾ ਪੇਟ, ਜਿਹੜਾ ਸਾਨੂੰ ਪਾਲਣ ਪਲੋਸਣ ਕਰਦੀ ਹੈ। ਰਸੋਈ ਸਾਡੀ ਇੱਕ ਮਾਂ ਵਾ, ਹੈਂ। ਅਸੀਂ ਰਸੋਈ 'ਚ ਦੀਵਾ ਜਗਾਓ ਸਵੇਰੇ ਉੱਠ। ਹਾਂ, ਅਗਰ ਕਿਸੇ ਵਜ੍ਹਾ ਕਾਰਨ ਸਵੇਰੇ ਤੁਹਾਡਾ ਨਹੀਂ ਟਾਈਮ ਲੱਗਿਆ, ਹਾਂ, ਕਿ ਪੂਰੇ ਦਿਨ ਦੇ ਵਿੱਚ ਕਦੇ ਵੀ ਤੁਸੀਂ ਜਗਾ ਸਕਦੇ ਹੋ, ਪਰ ਇਹਨੂੰ ਜਗਾਉਣਾ ਨਾ ਭੁੱਲਿਓ। ਜਿਸ ਦਿਨ ਤੋਂ ਇਹ ਜਗਾਉਣਾ ਸ਼ੁਰੂ ਕਰਨਾ, ਆਪਦਾ ਜਿਹੜਾ ਇਨਕਮ ਆ ਤੁਹਾਡੀ ਉਹ ਲਿਖ ਲਿਓ, ਜਿਹੜਾ ਤੁਹਾਡੇ ਸਿਰ ਕਰਜ਼ਾ ਉਹ ਲਿਖ ਲਿਓ। ਬਾਕੀ ਉਸ ਤੋਂ ਸਾਲ ਬਾਅਦ ਉਸ ਡਾਇਰੀ ਨੂੰ ਚੱਕਿਓ ਤੇ ਤੁਸੀਂ ਆਪਦੀ ਇਨਕਮ ਵਾਲੀ ਆਪਦੀ ਜਿਹੜੀ ਕਾਪੀ ਆ ਉਹ ਕੱਢਿਓ, ਤੁਹਾਨੂੰ ਕਿੰਨਾ ਫਾਇਦਾ ਹੋਇਆ, ਬੈਂਕ ਦੇ ਵਿੱਚ ਤੁਹਾਡੇ ਕਿੰਨੇ ਪੈਸੇ ਜਮ੍ਹਾਂ ਹੋਏ ਨੇ, ਆ ਜਿਹੜਾ ਤੁਹਾਡੇ ਸਿਰ ਕਰਜ਼ਾ ਸੀ ਉਹ ਕਿੰਨਾ ਘਟਿਆ। ਦੇਖੋ, ਇਹ ਚੀਜ਼ਾਂ ਹੁੰਦੀਆਂ ਨੇ, ਜੇ ਪੀੜ੍ਹੀ ਦਰ ਪੀੜ੍ਹੀ ਵੀ ਕੋਈ ਕਰਦਾ ਨਾ, ਕਰਜ਼ਾ ਨਹੀਂ ਸਿਰ ਚੜ੍ਹਦਾ। ਇੱਕ ਚੀਜ਼ਾਂ ਹੁੰਦੀਆਂ ਨੇ, ਸਾਨੂੰ ਐਮਰਜੈਂਸੀ ਦੇ ਵਿੱਚ ਗੱਡੀ ਖਰਾਬ ਹੋ ਗਈ, ਅਸੀਂ ਨੰਬਰ ਲਿਖਿਆ ਤੇ ਸਾਨੂੰ ਪੈਸੇ ਮਿਲ ਗਏ, ਹੈਂ, ਜਾਂ ਸਾਨੂੰ ਕਿਸੇ ਨੇ ਬਲੌਕਸ ਕਰਤਾ। ਮੈਂ ਤੁਹਾਨੂੰ ਉਹ ਵੀ ਨੰਬਰ ਦੱਸ ਦਿੰਦੀ ਹਾਂ। ਉਹ ਸਿਰਫ ਤੁਹਾਨੂੰ ਉਦੋਂ ਕੰਮ ਕਰਨਗੇ, ਨਾ ਤਾਂ ਜੂਏ 'ਤੇ ਕੰਮ ਕਰੇਗਾ, ਨਾ ਇਹ ਸੱਟੇ 'ਤੇ ਕਰੇਗਾ, ਨਾ ਹੀ ਇਹ ਤੁਹਾਡਾ ਘਰ ਬਣਾਉਣ ਵਿੱਚ ਮਦਦ ਕਰੇਗਾ। ਕਿਉਂ? ਇਹ ਐਮਰਜੈਂਸੀ ਨਹੀਂ। ਐਮਰਜੈਂਸੀ ਕਦੋਂ ਹੁੰਦੀ ਹੈ? ਜਦੋਂ ਤੁਹਾਡੀ ਕੋਈ ਅਚਾਨਕ ਚੀਜ਼ ਖਰਾਬ ਹੋ ਗਈ, ਤੁਹਾਡੇ ਕੋਲੇ ਪੈਸਾ ਹੈ ਨਹੀਂ, ਜਾਂ ਫਿਰ ਤੁਸੀਂ ਕੋਈ ਹੌਸਪੀਟਲ 'ਚ ਪਿਆ ਪੈਸਾ ਹੈ ਨਹੀਂ, ਜਾਂ ਫਿਰ ਕੋਈ ਹੋਰ ਮਜਬੂਰੀ, ਕੋਈ ਗਾਲਾਂ ਕੱਢਦਾ, ਤੁਸੀਂ ਉਹਦੇ ਪੈਸੇ ਦੇਣੇ ਨੇ। ਤੁਹਾਡੇ ਕੋਲੇ ਪੈਸੇ ਆ ਜਾਣਗੇ, ਤੁਸੀਂ ਅਗਲੇ ਦੇ ਦੇ ਦੋਗੇ, ਪਰ ਇੰਨੇ ਨਹੀਂ ਆਉਂਦੇ। ਜੇ ਆਪਾਂ ਕਹੀਏ ਵੀ ਪੂਰਾ ਲੱਖਾਂ ਦੇ ਕਰਜ਼ਾ ਹੋ, ਉਹ ਵੀ ਉਹ ਕਿਸਮਤ ਵਾਲਿਆਂ ਕੋਲ ਉਹ ਵੀ ਆਉਂਦੇ ਨੇ 5, 7, 4 ਲੱਖ, ਜਾਣੀ ਜੇਬ 'ਚੋਂ ਪੈਸਾ ਨਹੀਂ ਮੁੱਕੂਗਾ ਜੇ ਤੁਸੀਂ ਐਮਰਜੈਂਸੀ ਦੇ ਵਿੱਚ ਕਰੋਗੇ ਇਸ ਟੋਟਕੇ ਨੂੰ। ਮੈਂ ਤੁਹਾਨੂੰ ਨੰਬਰ ਦੱਸਦੀ ਹਾਂ, ਇਹ ਐਮਰਜੈਂਸੀ ਦੇ ਵਿੱਚ ਹੀ ਲਿਖਣਾ। ਇਸ ਨੂੰ ਮਤਲਬ ਇਹ ਨਹੀਂ ਵੀ ਸਾਨੂੰ ਜੀ ਆਹ ਲੋੜ ਆ, ਆਹ ਲੋੜ ਆ। ਹਾਂ, ਤੁਸੀਂ ਦੀਂਹਦਾ ਵੀ ਸਾਡੇ ਤਾਂ ਹੁਣ ਪੰਜੀ ਵੀ ਸਾਡੇ ਕੋਲੇ ਹੈ ਨਹੀਂ। ਇੱਕ ਕੁੜੀ ਦੇ ਕੱਲ੍ਹ ਮੇਰੇ ਕੋਲੇ ਮੈਸੇਜ ਆਇਆ, ਉਹ ਕਹਿੰਦੀ ਵੀ ਆਂਟੀ ਵੀ ਸਾਡੇ ਕੋਲ ਕੋਈ ਪੈਸਾ ਨਹੀਂ ਸੀ, ਵੀ 10 ਲੱਖ ਮੈਨੂੰ ਬੈਂਕ 'ਚੋਂ ਮਿਲ ਗਿਆ, ਐਂ ਹੋਇਆ, ਐਂ ਹੋਇਆ। ਚਲੋ, ਬਹੁਤ ਅੱਛੀ ਗੱਲ ਹੋਈ ਹੈ ਕਿ ਨਹੀਂ ਗੱਲ ਦਾ। ਤੇ ਮੈਂ ਤੁਹਾਨੂੰ ਨੰਬਰ ਦੱਸਦੀ ਹਾਂ, ਨੰਬਰ ਤੁਸੀਂ ਆਪਦੀ ਇੱਥੇ ਬਾਂਹ 'ਤੇ ਲਿਖਣਾ। ਮੈਂ ਫੇਰ ਵੀ ਕਈ ਵਾਰੀ ਵਿੱਦਿਆ ਭਖਾਈ ਕਰੀ ਜਾਣਗੇ, ਫੇਸਬੁੱਕ 'ਤੇ ਤਾਂ ਬਹੁਤ ਜ਼ਿਆਦਾ ਲੋਕ ਵਿੱਦਿਆ ਭਖਾਈ ਕਰ, ਇੱਥੋਂ ਸ਼ੁਰੂ ਕਰਕੇ ਇੱਥੇ ਤੱਕ ਉਹ 6 ਨੰਬਰ ਨੇ ਆ ਜਾਣਾ, ਹੈ ਕਿ ਨਹੀਂ? ਲਿਖਣਾ ਕੀ ਆ? 98 61 15, 98 61 15। ਇਹਨੂੰ ਤੁਸੀਂ ਮੂੰਹ ਜ਼ਬਾਨੇ ਵੀ ਰੱਟਾ ਲਾ ਸਕਦੇ ਹੋ, 9 8 6 1 1 5।
ਅਗਰ ਤੁਸੀਂ ਮੂੰਹ ਜ਼ਬਾਨੀ ਰੱਟਾ ਲਾਉਂਦੇ ਹੋ, ਬਹੁਤ ਵਧੀਆ। ਇਹ ਤੁਹਾਨੂੰ ਕਿਸੇ ਨੇ ਬਲੌਕ 'ਚ ਪਾਇਆ, ਇਹ ਉੱਥੇ ਵੀ ਕੰਮ ਕਰੂਗਾ। ਤੁਹਾਨੂੰ ਐਮਰਜੈਂਸੀ 'ਚ ਪੈਸਿਆਂ ਦੀ ਲੋੜ ਆ, ਉੱਥੇ ਵੀ ਕੰਮ ਕਰੂਗਾ। ਅਗਰ ਤੁਸੀਂ ਬਲੌਕਸ ਖੋਲ੍ਹਣੀ ਆ ਤਾਂ ਤੁਸੀਂ ਇਸ ਨੂੰ ਨੀਲੇ ਪੈਨ 'ਤੇ ਲਿਖਣਾ, ਨੀਲੇ ਪੈਨ ਨਾਲ ਲਿਖਣਾ। ਅਗਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਆ ਤਾਂ ਤੁਸੀਂ ਇਸ ਨੂੰ ਗ੍ਰੀਨ ਪੈਨ ਦੇ ਨਾਲ ਲਿਖਣਾ। ਇੰਨਾ ਹੀ ਕੰਮ ਆ। ਅੱਛਾ ਜੀ, ਵੀਡੀਓ ਚੰਗੀ ਲੱਗਦੀ ਹੁੰਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਇਕ ਕਮੈਂਟ ਕਰਨਾ ਨਾ।